ਭੈਣ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲਾਂ ਆਪਣਾ ਨਾਮ ਦੱਸੋ ਜੀ।
ਮੇਰਾ ਨਾਮ ਮਨਦੀਪ ਕੌਰ ਬੈਂਸ ਜੀ।
ਇਲੈਕਸ਼ਨ ਲੜ ਰਹੇ ਐਮਸੀ ਦਾ?
ਹਾਂਜੀ, ਮੈਂ ਮਾਹਿਲਪੁਰ ਤੋਂ ਇਲੈਕਸ਼ਨ ਲੜ ਰਹੀ ਹਾਂ ਜੀ।
ਇਹ ਕਿੰਨੇ ਨੰਬਰ ਵਾਰਡ ਚੋਂ?
ਵਾਰਡ ਨੰਬਰ ਨੌਂ ਤੋਂ ਲੜ ਰਹੀ ਹਾਂ ਜੀ।
ਇਹ ਆਪਣਾ ਕਿਸੇ ਪਾਰਟੀ ਨੂੰ ਲੜ ਰਹੇ ਆ?
ਹਾਂਜੀ, ਮੈਂ ਜੀ ਅ, ਆਮ ਆਦਮੀ ਪਾਰਟੀ ਵੱਲੋਂ।
ਇਹ ਚੋਣ ਨਿਸ਼ਾਨ ਆਪਣਾ ਕੀ ਆ?
ਝਾੜੂ ਆ ਜੀ, ਸਫਾਈ ਕਰਨੀ ਹੈ।
ਤੁਸੀਂ ਐਮਸੀ ਬਣ ਕੇ ਕੀ ਕਰਨਾ ਚਾਹੁੰਦੇ ਆ?
ਐਮਸੀ ਬਣ ਕੇ ਜੀ ਮੈਂ, ਸਾਡੀ ਜਿਹੜੀ ਹੈਗੀ ਆ ਪਾਰਟੀ, ਉਹ ਵਿਕਾਸ ਦੇ ਮੁੱਦੇ ਨੂੰ ਮੇਨ ਲੈ ਕੇ ਚੱਲ ਰਹੀ ਹੈ।
ਠੀਕ ਹੈ ਜੀ।
ਤੇ ਮੈਂ ਚਾਹੁੰਦੀ ਹਾਂ ਕਿ ਸਾਡੇ ਮੈਂ ਆਪਣੇ ਵਾਰਡ ਦੀ ਸਭ ਵੱਧ ਤੋਂ ਵੱਧ ਵਿਕਾਸ ਕਰਨਾ ਚਾਹੁੰਦੀ ਹਾਂ ਜੀ। ਜਿੱਦਾਂ ਕੁਝ ਪ੍ਰੋਬਲਮਸ ਹੈਗੀਆਂ, ਮੈਂ ਪਹਿਲਾਂ ਵੀ ਦੱਸਿਆ ਸੀਗਾ, ਜਿੱਦਾਂ ਹੀ ਜਾਂ ਮੈਂ ਡੋਰ ਟੂ ਡੋਰ ਜਾ ਰਹੀ ਹਾਂ ਤਾਂ ਮੈਨੂੰ ਸਾਰੇ ਉਹ ਦੱਸ ਰਹੇ ਆ ਕਿ ਕਿਸੇ ਦੇ ਮੇਨ ਹੈਗਾ ਥੋੜ੍ਹਾ ਜਿਹਾ ਪਾਣੀ ਦੀ ਪ੍ਰੋਬਲਮ ਆ ਰਹੀ ਆ। ਵੈਸੇ ਤਾਂ ਆਪਣੀ ਆਮ ਆਦਮੀ ਪਾਰਟੀ ਬਹੁਤ ਵਧੀਆ ਕੰਮ ਕਰ ਰਹੀ ਆ, ਪਰ ਕਈ ਕਈ ਥਾਂ ਤੇ ਕੋਈ ਪ੍ਰੋਬਲਮਸ ਆ ਰਹੀਆਂ, ਜਿੱਦਾਂ ਹੀ ਪਾਣੀ ਦੀਆਂ ਆ, ਮੇਨ ਸਟਰੀਟ ਲਾਈਟਸ ਦਾ ਕਾਫੀ ਸੀਗਾ ਜਿੱਦਾਂ ਹੀ, ਤੇ ਬਾਕੀ ਇੱਕ ਹੈਗਾ ਆ ਨਾਲੀਆਂ ਦਾ ਜੀ।
ਹਾਂਜੀ। ਹਾਂਜੀ।
ਵੈਸੇ ਤਾਂ ਸੀਵਰੇਜ ਸਾਡੇ ਪਾ ਰਹੇ ਆ।
ਮੈਂ ਤਾਂ ਸੀਵਰੇਜ ਆਟੋਮੈਟਿਕ ਹੁਣ ਪੈ ਰਿਹਾ।
ਹਾਂਜੀ, ਪੈ ਰਿਹਾ ਆ।
ਹੁਣ ਨਾਲੀਆਂ ਦਾ ਕੰਮ ਹੀ ਖਤਮ ਹੋ ਚੱਲਿਆ।
ਹਾਂਜੀ, ਬਿਲਕੁਲ ਬਿਲਕੁਲ ਜੀ, ਪਰ ਵਿਚਲੇ ਥੋੜ੍ਹੇ ਜਿਹੇ ਮੁਹੱਲੇ ਜਿਹੜੇ ਟਾਈਟ ਚੱਲ, ਜਿੱਦਾਂ ਛੋਟੇ ਆ ਮੁਹੱਲੇ, ਉਹਨਾਂ ਦੇ ਲਈ ਥੋੜ੍ਹਾ ਜਿਹਾ ਪ੍ਰੋਬਲਮਸ ਆ ਰਹੀ ਆ ਜੀ।
ਹਾਂਜੀ। ਹਾਂਜੀ।
ਉਹ ਚਾਹੂੰਗੀ ਉਹਨਾਂ ਨੂੰ ਥੋੜ੍ਹਾ ਜਿਹਾ ਇੰਪਰੂਵ ਕਰਕੇ ਨਾ ਉੱਥੇ ਦਾ ਜ਼ਿਆਦਾ ਵਿਕਾਸ ਕੀਤਾ ਜਾਵੇ ਜੀ।
ਠੀਕ ਹੈ। ਠੀਕ ਹੈ ਜੀ। ਇਹ ਦੇਖ ਲਓ ਵੀ ਬੇਰਹਿਮੀ ਬਹੁਤ, ਲੋਕ ਟਿਕਣ ਨਹੀਂ ਦਿੰਦੇ। ਆ ਜਾ ਬੀਬੀ ਜੀ, ਭੈਣ ਜੀ, ਆ ਜਾਓ।
ਕੋਈ ਨਾ ਕੋਈ ਨਾ ਜੀ, ਅਸੀਂ ਤਿਆਰ ਹਾਂ ਇਸ ਦੇ ਲਈ।
ਤਿਆਰ ਹੋ ਜੀ?
ਹਾਂਜੀ, ਲੋਕਾਂ ਦੀ ਸੇਵਾ ਲਈ ਤਿਆਰ ਹਾਂ ਜੀ। ਸਾਡੀ ਫੈਮਿਲੀ ਪਹਿਲਾਂ ਵੀ ਥੋੜ੍ਹਾ ਇਸੇ ਤਰ੍ਹਾਂ ਦੀ ਆ, ਸਮਾਜ ਸੇਵਾ ਕਰਦੇ ਹੀ ਰਹੇ ਆ ਜੀ, ਤਾਂ ਕਰਕੇ ਅਸੀਂ ਇਸ ਗੱਲ ਤੋਂ ਤਾਂ ਬਿਲਕੁਲ ਨਹੀਂ ਘਬਰਾਉਂਦੇ ਜੀ।
ਹਾਂਜੀ। ਠੀਕ ਹੈ ਜੀ।
ਹਾਂਜੀ,
ਜਾਣੀ ਕਿ ਤੁਹਾਡਾ ਆਮ ਜਨਤਾ ਦੀ ਸੇਵਾ ਕਰਨ ਨੂੰ ਦਿਲ ਕਰਦਾ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਚੌਵੀ ਘੰਟੇ ਤਤਪਰ ਰਹਿਣਗੇ।
ਬਿਲਕੁਲ ਜੀ ਬਿਲਕੁਲ, ਚੌਵੀ ਘੰਟੇ ਦਰਵਾਜ਼ੇ ਸਾਡੇ ਖੁੱਲੇ ਰਹਿਣਗੇ ਹਰ ਤਬਕੇ ਲਈ, ਹਰ ਜਿਹੜੇ ਲੋਕ ਆ ਉਹਨਾਂ ਦੇ ਲਈ ਜੀ।
ਇਹ ਗਰੀਬ ਜਨਤਾ ਨਾਲ ਵੀ ਤੁਰੂਗੇ?
ਬਿਲਕੁਲ ਜੀ, ਕਿਉਂ ਨਹੀਂ ਤੁਰਾਂਗੇ।
ਇਦਾਂ ਤਾਂ ਨਾ ਕਿ ਗੇਟ ਦੇ ਅੰਦਰ ਹੀ ਵੜਨ ਦੇਣੇ।
ਨਹੀਂ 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 ਜੀ, ਐਦਾਂ ਦੀ ਕੋਈ ਗੱਲਬਾਤ ਨਹੀਂ।
ਹੈ।
ਪਹਿਲਾਂ ਵੀ ਤੁਸੀਂ ਬੇਸ਼ੱਕ ਤੁਸੀਂ ਕਿਸੇ ਨੂੰ ਪੁੱਛ ਕੇ ਦੇਖ ਲਓ, ਸਾਡੇ ਦਰਵਾਜ਼ੇ ਖੁੱਲੇ ਹੀ ਰਹਿੰਦੇ ਹਰ ਇੱਕ ਦੇ ਲਈ। ਹਾਂਜੀ,
ਫਿਰ ਤਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ ਕਿ ਇਹੋ ਜਿਹੇ ਸੋਚ ਵਾਲੇ ਐਮਸੀ ਤਾਂ ਚਾਹੀਦੇ ਆ।
thank you ਜੀ, Thank you ਜੀ, Thank you ਤੁਹਾਡੀ।
ਹੈਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰੋੜੀ ਸਾਹਿਬ, ਸਤਿ ਸ੍ਰੀ ਅਕਾਲ ਜੀ।
ਬਹੁਤ ਧੰਨਵਾਦ ਜੀ।
ਇੱਕ ਮਿੰਟ ਜੀ।
ਜੀ ਜੀ।
ਇਲੈਕਸ਼ਨ ਦੇ ਵਿੱਚ ਬੜੇ ਜ਼ੋਰ ਨਾਲ ਲੜ ਰਹੇ ਜੀ।
ਜ਼ੋਰ ਤਾਂ ਸਾਰਾ ਲੋਕਾਂ ਦਾ ਆ, ਲੋਕਾਂ ਦਾ ਬੜਾ ਪਿਆਰ, ਬੜਾ ਸਤਿਕਾਰ ਜਿਹੜਾ ਆ ਮਾਹਿਲਪੁਰ ਦੇ ਲੋਕ ਦੇ ਰਹੇ ਆ ਔਰ ਇੱਕੀ ਤਰੀਕ ਨੂੰ ਵੋਟਾਂ ਹੈ।
ਹਾਂਜੀ। ਹਾਂਜੀ। ਠੀਕ ਹੈ।
ਮੈਂ ਸਾਰਿਆਂ ਨੂੰ ਅਪੀਲ ਕਰਨੀ ਹੈ, ਅਸੀਂ ਵਿਕਾਸ ਦੇ ਮੁੱਦੇ ਤੇ ਲੜਾਈ ਲੜ ਰਹੇ ਆ। ਨਸ਼ਿਆਂ ਨੂੰ ਨਾ ਹੈ ਤੇ ਕੰਮ ਨੂੰ ਹਾਂ ਹੈ। ਕੰਮ ਨੂੰ ਵੋਟ ਪਾਣਗੇ ਔਰ ਤੇਰਾਂ ਦੀਆਂ ਤੇਰਾਂ ਸੀਟਾਂ ਆਮ ਆਦਮੀ ਪਾਰਟੀ ਜਿੱਤੂ।
Thank you.